ਓਏ ਆਹ ਕੀ ਕਰਤਾ ਥਾਪਾ ਜੀ ਨੇ, ਲੰਬ ਕਢਾਤੀ। ਸੱਜਣੋ, ਆਪਾਂ ਪਹੁੰਚ ਗਏ ਆ Julka spice hub, Sunnyenclave, Gopal ਦੀ ਬੈਕ ਸਾਈਡ। ਇੱਥੇ ਹਰ ਤਰ੍ਹਾਂ ਦਾ ਚਿਕਨ ਬਹੁਤ ਵਧੀਆ ਬਣਦਾ। Suiny enclave ਵਾਲਿਓ, ਕੋਈ ਘਰੇ ਰਿਸ਼ਤੇਦਾਰ ਆਵੇ ਜਾਂ ਆਪ ਖਾਣਾ, ਝੁਕਣਾ ਨਹੀਂ, ਘਬਰਾਉਣਾ ਨਹੀਂ, ਸਿੱਧਾ Julka spice hub ਆ ਜਾਣਾ। ਬਹੁਤ ਵਧੀਆ ਲੋਕੇਸ਼ਨ, ਬਹੁਤ ਵਧੀਆ ਸਟਾਫ। ਮੈਂ ਕਿਹਾ ਗੱਡੀ 'ਚ ਵੀ ਫੜਾ ਕੇ ਜਾਂਦੇ ਆ ਕਿ ਬੈਠੋ, ਖਾਓ, ਪੀਓ, ਇੰਜੋਏ ਕਰੋ। Mohali ਦੇ ਵਿੱਚ ਵਰਦੀਆਂ ਵਾਲਾ ਸਾਫ ਸੁਥਰਾ ਨੇਪਾਲੀ ਸਟਾਫ ਹਰੇਕ ਕੋਲ ਨਹੀਂ ਹੈ। ਮਿਲਵਾਉਂਦੇ ਆ ਜੀ, ਇਹ ਆ ਇੱਥੋਂ ਦੇ ਓਨਰ ਤੇ ਇਹ ਆ ਇੱਥੇ ਦੇ ਮੇਨ ਇੰਚਾਰਜ, ਇਹਨਾਂ ਨਾਲ ਗੱਲ ਕਰਵਾਉਂਦੇ ਆ। ਥਾਪਾ ਜੀ, ਜਿਹੜੀ ਜਿਹੜੀ ਵੀ ਚੀਜ਼ ਤੁਸੀਂ ਬਣਾਉਂਦੇ ਆ, ਸਾਰੀਆਂ ਖੁੱਲ੍ਹ ਕੇ ਦੱਸ ਦਿਓ ਇੱਕ ਵਾਰ।
ਜੀ, ਸਾਡੇ ਕੋਲ ਚਾਈਨੀਜ਼ ਫੂਡ ਹੈ, ਜੈਪਨੀਜ਼ ਫੂਡ ਹੈ, ਥਾਈ ਫੂਡ ਹੈ, ਜਿੰਨੇ ਵੀ ਆਪਣੇ ਪੈਨ ਏਸ਼ੀਅਨ ਫੂਡ ਹੈ, ਸਭ ਅਸੀਂ ਇੱਥੇ ਹਰੇਕ ਕੰਟਰੀ ਦੇ ਦੋ ਦੋ ਚਾਰ ਚਾਰ ਆਈਟਮਾਂ ਇੱਥੇ ਤਿਆਰ ਕਰ ਰਹੇ ਹਾਂ। ਜੇ ਲੋਕਾਂ ਨੂੰ ਪਸੰਦ ਆ ਗਈ, ਬੇਸਿਕਲੀ ਪਸੰਦ ਆਏਗੀ, ਉਸ ਤੋਂ ਬਾਅਦ ਅਸੀਂ ਇਹਨੂੰ ਹੋਰ ਮੈਨੂ ਥੋੜ੍ਹਾ ਵੱਡਾ ਕਰਕੇ ਲੈ ਕੇ ਜਾਵਾਂਗੇ। ਤੇ ਜੋ ਵੀ ਫੂਡ ਹੈ, ਪੈਨ ਏਸ਼ੀਅਨ ਫੂਡ ਹੈ।
ਬਸ ਠੀਕ ਹੈ ਜੀ। ਇਹ ਤੁਹਾਡਾ ਹੈਗਾ?
ਇਹ ਸਾਡਾ ਮੈਨੂ ਸਰ।
ਮੈਨੂ।
ਜਿਹਦੇ ਵਿੱਚ ਆਪਾਂ ਸੂਪਸ ਹੈ, ਐਪੀਟਾਈਜ਼ਰ ਹੈ, ਵੈਜ ਨੌਨ ਵੈਜ, ਮੋਮੋਸ ਨੇ, ਤੇ ਉਸ ਤੋਂ ਬਾਅਦ ਉਹ ਡਿਮਸਮਸ ਹੈ, ਉਸ ਤੋਂ ਬਾਅਦ ਮੇਨ ਕੋਰਸ, ਥਾਈ ਫੂਡ ਵਗੈਰਾ।
ਠੀਕ ਹੈ ਜੀ। ਤੇ Suiny enclave ਵਾਲਿਓ, ਕੋਈ ਤੁਹਾਡੇ ਘਰੇ ਰਿਸ਼ਤੇਦਾਰ ਆਉਂਦਾ ਜਾਂ ਮੰਨ ਲਓ ਕਿ ਤੁਸੀਂ ਖਾਣਾ, ਤੇ ਸੰਗਣਾ ਡਰਨਾ ਨਹੀਂ, ਸਿੱਧੇ ਇੱਥੇ ਆਉਣਾ ਗੋਪਾਲ ਦੀ ਬੈਕ ਸਾਈਡ, Julka spice hub. ਇਹ ਗੋਪਾਲ ਦੇ ਪਿੱਛੇ ਦਾ ਸਾਰਾ ਵਿਊ ਆ ਆਊਟਸਾਈਡ। ਮੈਂ ਕਿਹਾ ਨਜ਼ਾਰੇ ਲੱਗੇ ਪਏ ਆ, ਆਓ ਨਜ਼ਾਰੇ ਲਓ ਜੁਲਕਾ।